ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਨਿਊ ਰੈਸਪੀ, ਹਲਵਾਈ ਸਟਾਈਲ ਗੁੜ ਵਾਲੇ ਸ਼ੱਕਰਪਾਰੇ ਬਣਾਵਾਂਗੇ। ਤੇ ਇਹਦੇ ਵਾਸਤੇ ਸਮਾਨ ਆਪਾਂ ਲੈ ਲਿਆ, ਅੱਧਾ ਕਿਲੋ ਲੈ ਲਿਆ ਆਪਾਂ ਮੈਦਾ, ਪੰਜ ਸੌ ਗ੍ਰਾਮ ਮੈਦਾ, ਤੇ ਆਪਾਂ ਪਾਈਆ ਲੈ ਲਿਆ ਢਾਈ ਸੌ ਗ੍ਰਾਮ ਗੁੜ, ਤੇ ਅੱਧੀ ਕੌਲੀ ਲੈ ਲਈ ਆਪਾਂ ਘਿਓ ਦੀ। ਘਿਓ ਤੁਸੀਂ ਡਾਲਡਾ ਵੀ ਲੈ ਸਕਦੇ ਹੋ, ਦੇਸੀ ਵੀ ਲੈ ਸਕਦੇ ਹੋ, ਰਿਫਾਈਂਡ ਵੀ ਲੈ ਸਕਦੇ ਹੋ। ਤੇ ਥੋੜੀ ਜਿਹੀ ਲਈ ਆਪਾਂ ਸੌਂਫ, ਠੀਕ ਹੈ ਜੀ। ਤੇ ਆਹ ਆਪਾਂ ਇੱਕ ਵਾਰੀ ਗੁੜ ਤਾਂ ਕਰ ਦਿੰਦੇ ਹਾਂ ਸਾਈਡ ਤੇ, ਇਹ ਤਾਂ ਆਪਾਂ ਚਾਸ਼ਨੀ ਬਣਾਵਾਂਗੇ। ਤੇ ਆਹ ਜਿਹੜਾ ਆਪਾਂ ਘਿਓ ਆ, ਇਹਦੇ ਵਿੱਚ ਮੈਦੇ ਦੇ ਵਿੱਚ ਪਾ ਲੈਂਦੇ ਹਾਂ। ਘਿਓ ਪਾ ਲਿਆ, ਥੋੜਾ ਜਿਹਾ ਆਪਾਂ ਪਾਵਾਂਗੇ ਆਹ ਵਾਲਾ ਬੇਕਿੰਗ ਪਾਊਡਰ, ਬਿਲਕੁਲ ਥੋੜਾ ਜਿਹਾ ਪਾਵਾਂਗੇ। ਇਹਦੇ ਨਾਲ ਬਿਲਕੁਲ ਹਲਵਾਈ ਵਰਗਾ ਟੇਸਟ ਆਉਂਦਾ, ਜਿਵੇਂ ਹਲਵਾਈ ਦੇ ਬਣਾਉਂਦਾ। ਇੰਨਾ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਪਾਇਆ ਜਾਣੀ ਕਿ। ਤੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਮੈਦੇ ਦੇ ਵਿੱਚ ਘਿਓ ਰਲਾ ਲਾਂਗੇ ਆਪਾਂ ਇਸ ਤਰ੍ਹਾਂ ਮਲ ਮਲ ਕੇ। ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਸਾਰਾ ਘਿਓ ਇਹਦੇ ਵਿੱਚ ਰਲਾ ਲਾਂਗੇ। ਜੇ ਤੁਸੀਂ ਕਿਲੋ ਮੈਦਾ ਲੈਂਦੇ ਹੋ, ਫਿਰ ਤੁਸੀਂ ਗੁੜ ਅੱਧਾ ਕਿਲੋ ਲੈਣਾ ਹੋਊਗਾ। ਤੇ ਗੁੜ ਨੂੰ ਨਾ ਆਪਾਂ ਬਰੀਕ ਕੁੱਟ ਕੇ ਰੱਖ ਲਿਆ, ਤੇ ਇਹਨੂੰ ਬਾਅਦ ਚ ਜਦੋਂ ਚਾਸ਼ਨੀ ਜੀ ਬਣਾਵਾਂਗੇ ਇਹਦੀ, ਉਦੋਂ ਵਧੀਆ ਸੌਖਾ ਰਹਿੰਦਾ ਜੀ। ਗੁੜ ਤੁਸੀਂ ਵਧੀਆ ਹੀ ਲਓ, ਜਿਹੜਾ ਆਪਾਂ ਖਾਣ ਵਾਸਤੇ ਗੁੜ ਲੈਂਦੇ ਆ, ਵੀ ਮਿੱਟੀ ਵਗੈਰਾ ਵਿੱਚ ਨਾ ਹੋਵੇ, ਡੱਕਾ ਡੌਲਾ ਨਾ ਹੋਵੇ ਕੋਈ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਇਹਦੇ ਵਿੱਚ। ਇਹਦਾ ਇੱਥੋਂ ਪਤਾ ਲੱਗਦਾ ਜੀ, ਜਿਵੇਂ ਆਪਾਂ ਹੁਣ ਵੀ ਇਹਦੇ ਵਿੱਚ ਘਿਓ ਮਿਕਸ ਕੀਤਾ, ਤੇ ਜਦੋਂ ਆਪਾਂ ਐਂ ਕਰਕੇ ਐਵੇਂ ਕਰਾਂਗੇ ਤੇ ਮੁੱਠੀ ਵੱਜਦੀ ਹੋਵੇਗੀ। ਇੱਥੋਂ ਪਤਾ ਲੱਗਦਾ ਵੀ ਆਪਣਾ ਜਿਹੜਾ ਮੈਦਾ ਉਹ ਤਿਆਰ ਆ ਸ਼ੱਕਰਪਾਰੇ ਬਣਾਉਣ ਵਾਸਤੇ। ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾਵਾਂਗੇ। ਪਾਣੀ ਹੁਣ ਗਰਮੀ ਹੈ ਜੀ, ਤੇ ਆਪਾਂ ਥੋੜਾ ਜਿਹਾ ਘੜੇ ਵਾਲਾ ਪਾਣੀ ਲਿਆਂਦਾ, ਜੇ ਸਰਦੀ ਹੈ ਤਾਂ ਤੁਸੀਂ ਕੋਸਾ ਪਾਣੀ ਪਾ ਸਕਦੇ ਹੋ। ਇਸ ਤਰ੍ਹਾਂ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਇਹ ਆਟਾ ਆਪਾਂ ਥੋੜਾ ਜਿਹਾ ਸਖਤ ਹੀ ਗੁੰਨਾਂਗੇ, ਢਿੱਲਾ ਨਹੀਂ ਗੁੰਨਣਾ। ਪਾਣੀ ਥੋੜਾ ਥੋੜਾ ਹੀ ਪਾਵਾਂਗੇ।
ਇਸ ਤਰ੍ਹਾਂ ਨਾ ਆਪਾਂ ਇੰਨਾ ਸਖਤ ਆਟਾ ਕਰਨਾ, ਦੇਖੋ ਤੁਸੀਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਕੱਠਾ ਕਰਕੇ ਸਾਰੇ ਨੂੰ ਢੱਕ ਕੇ ਰੱਖ ਦਾਂਗੇ, ਦਸ ਪੰਦਰਾਂ ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਇਹਨੂੰ, ਸ਼ੱਕਰਪਾਰੇ ਬਣਾਵਾਂਗੇ ਤੇ ਕੱਪੜਾ ਦੇ ਕੇ ਇਹਦੇ ਤੇ ਢੱਕ ਕੇ ਰੱਖ ਦਿੰਨੇ ਆ। ਆਟੇ ਨੂੰ ਨਾ ਆਪਣੇ ਨੂੰ ਗੁੱਝੇ ਨੂੰ ਦਸ ਪੰਦਰਾਂ ਮਿੰਟ ਹੋ ਗਏ। ਹੁਣ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਮੁੱਕੀ ਦੇ ਲਾਂਗੇ ਕਿਤੇ, ਇੱਕ ਇਸ ਤਰ੍ਹਾਂ ਦਾ ਪੇੜਾ ਕਰ ਲਾਂਗੇ ਇਹਦਾ। ਪੇੜਾ ਆਪਾਂ ਕਰ ਲਿਆ ਇਸ ਤਰ੍ਹਾਂ, ਥੋੜ੍ਹਾ ਜਿਹਾ ਹੱਥ ਨਾਲ ਫੈਲਾ ਲਿਆ ਇਹਨੂੰ ਤੇ ਹੁਣ ਇਹਨੂੰ ਨਾ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਵੇਲਾਂਗੇ। ਚੱਕ ਹਲਕੇ ਹਲਕੇ ਹੱਥਾਂ ਨਾਲ ਵੇਲ ਕੇ ਮੋਟੀ ਜਿਹੀ ਰੋਟੀ ਬਣਾ ਲਾਂਗੇ। ਜ਼ਿਆਦਾ ਪਤਲਾ ਨਹੀਂ ਕਰਨਾ ਇਹਨੂੰ, ਥੋੜ੍ਹਾ ਜਿਹਾ ਆਪਾਂ ਮੋਟਾ ਹੀ ਰੱਖਾਂਗੇ ਕਿ ਜਿਹੜੇ ਸ਼ੱਕਰਪਾਰੇ ਹੁੰਦੇ ਆ ਨਾ, ਉਹ ਥੋੜ੍ਹੇ ਜਿਹੇ ਮੋਟੇ ਹੁੰਦੇ ਆ। ਚਕਲਾ ਆਪਾਂ ਨਹੀਂ ਲਿਆ ਕਿਉਂਕਿ ਚਕਲੇ ਤੇ ਨਾ ਛੋਟਾ ਰਹਿ ਜਾਂਦਾ, ਫਿਰ ਸੈੱਟ ਨਹੀਂ ਆਉਂਦਾ। ਹੁਣ ਆਪਾਂ ਜਿਹੜਾ ਸਾਈਡਾਂ ਤੋਂ ਕੱਟ ਦਾਂਗੇ, ਇਧਰਲੀ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ ਕਟਿੰਗ ਕਰ ਦਾਂਗੇ। ਇਹਨੂੰ ਆਪਾਂ ਦੁਬਾਰੇ ਵੇਲ ਲਾਂਗੇ, ਫਿਰ ਨਾ ਸ਼ੇਪ ਸੋਹਣੀ ਬਣੂਗੀ ਜੇ ਆਪਾਂ ਚੌਰਸ ਆਪਣੀ ਰੋਟੀ ਹੈ ਜਿਹੜੀ ਉਹ ਕਰ ਲਾਂਗੇ। ਇਸ ਤਰ੍ਹਾਂ ਇਹਨੂੰ ਇੱਧਰ ਰੱਖ ਦਿੰਦੇ ਹਾਂ, ਦੁਬਾਰੇ ਵੇਲ ਲਾਂਗੇ।
ਇੱਧਰਲੀ ਸਾਈਡ ਤੇ ਤਾਂ ਆਪਾਂ ਤਿੰਨ ਦੋ ਲਾਈਨਾਂ ਹੀ ਲਾਵਾਂਗੇ, ਤਿੰਨ ਪੀਸ ਕਰਾਂਗੇ। ਹੁਣ ਇੱਧਰੋਂ ਆਪਾਂ ਜਿਵੇਂ ਇੱਕ ਉਂਗਲ ਉਂਗਲ ਦੇ ਪੀਸ ਹੁੰਦੇ ਆ, ਉਸੇ ਤਰ੍ਹਾਂ ਹੀ। ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਰੱਖ ਲਾਂਗੇ, ਟਰੇ ਦੇ ਵਿੱਚ। ਇਸ ਤਰ੍ਹਾਂ ਸਾਰਿਆਂ ਨੂੰ ਰੱਖ ਲਾਂਗੇ, ਅਲੱਗ-ਅਲੱਗ ਕਰਕੇ ਰੱਖ ਲਾਂਗੇ। ਜਿਹੜਾ ਸਾਈਡਾਂ ਤੋਂ ਨਾ ਆਟਾ ਜਿਹਾ ਨਿਕਲਿਆ ਬਾਹਰਲੀ ਸਾਈਡ, ਇਹਨਾਂ ਨੂੰ ਵੀ ਇਹਨੂੰ ਵੀ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬਣਾ ਲੈਣੇ ਸ਼ੱਕਰਪਾਰੇ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਸਾਰੇ ਸ਼ੱਕਰਪਾਰੇ ਵੇਲ ਕੇ ਕਟਿੰਗ ਕਰ ਲਏ ਤੇ ਇਹਨਾਂ ਨੂੰ ਖਿਲਾਰ ਕੇ ਇਸ ਤਰ੍ਹਾਂ ਟਰੇ ਦੇ ਵਿੱਚ ਰੱਖ ਲਿਆ, ਤੇ ਕੁਛ ਥੋੜ੍ਹੇ ਜਿਹੇ ਬਚ ਗਏ ਸੀ, ਉਹ ਆਪਾਂ ਇੱਧਰ ਡੋਂਗੇ 'ਚ ਰੱਖ ਦਿੱਤੇ। ਤੇ ਹੁਣ ਆਪਾਂ ਗੈਸ ਤੇ ਰੱਖਦੇ ਹਾਂ ਕੜਾਹੀ, ਤੇ ਉਹਦੇ ਵਿੱਚ ਪਾ ਕੇ ਤੇਲ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਾਂ ਨਾ ਹੁਣ ਗੈਸ ਦੇ ਉੱਤੇ ਕੜਾਹੀ ਰੱਖ ਲਈ, ਉਹਦੇ 'ਚ ਤੇਲ ਪਾ ਲਿਆ, ਗੈਸ ਜਗਾਤਾ। ਤੇਲ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਹਲਕਾ ਜਿਹਾ ਗਰਮ ਹੋ ਗਿਆ ਨਾ ਜਦੋਂ, ਉਦੋਂ ਇਸ ਤਰ੍ਹਾਂ ਇੱਕ ਪਾ ਕੇ ਦੇਖ ਲਾਂਗੇ ਵਿੱਚ ਪੱਕਣ ਲੱਗ ਗਿਆ, ਬੁਲਬੁਲੇ ਜਿਹੇ ਉੱਠਣ ਲੱਗ ਗਏ। ਠੀਕ ਹੈ ਜੀ, ਹੁਣ ਆਪਾਂ ਇੱਕ ਇੱਕ ਕਰਕੇ ਹੌਲੀ ਹੌਲੀ ਸਾਰੇ ਪਾ ਦੇਵਾਂਗੇ। ਇੱਕ ਵਾਰੀ ਨਾ ਪਾ ਕੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਛੱਡ ਦਾਂਗੇ, ਜ਼ਿਆਦਾ ਇਹਦੇ ਵਿੱਚ ਨਾ ਕੜਛੀ ਨਹੀਂ ਮਾਰਦੇ ਆਪਾਂ, ਫਰਾਈ ਝਾਰੀ ਜਿਹੀ ਨਹੀਂ ਮਾਰਦੇ, ਫਿਰ ਹੌਲੀ ਹੌਲੀ ਨਾ ਰਿੱਝਣਗੇ। ਫਿਰ ਜਿਸ ਤਰ੍ਹਾਂ ਹੌਲੀ ਹੌਲੀ ਪੱਕਣਗੇ ਜੀ ਤੇ ਫਿਰ ਅੰਦਰ ਤੱਕ ਪੱਕ ਜਾਣਗੇ। ਜੇ ਆਪਾਂ ਜ਼ਿਆਦਾ ਗੈਸ ਤੇਜ਼ ਤੇ ਫਿਰ ਇਹਨਾਂ ਨੂੰ ਫਰਾਈ ਕਰਦੇ ਆ ਨਾ, ਤੇ ਫਿਰ ਇਹ ਇੱਕਦਮ ਉੱਤੋਂ ਪੱਕ ਜਾਂਦੇ, ਵਿੱਚੋਂ ਕੱਚੇ ਰਹਿ ਜਾਣਗੇ। ਹਲਕਾ ਬਰਾਊਨ ਕਰਨਾ ਇਹਨਾਂ ਨੂੰ। ਹੁਣ ਆਪਾਂ ਇਸ ਤਰ੍ਹਾਂ ਹਿਲਾ ਕੇ ਦੇਖ ਲੈਂਦੇ ਹਾਂ। ਠੀਕ ਹੈ ਜੀ, ਬਰਾਊਨ ਹੋਣ ਲੱਗ ਗਏ।
ਥੋੜਾ ਜਿਹਾ ਗੈਸ ਤੇ ਸੇਕ ਘੱਟ ਹੀ ਹੁੰਦਾ ਜੀ, ਤੇ ਵਧੀਆ ਫਰਾਈ ਹੋ ਜਾਣਗੇ ਆਪਣੇ ਹੌਲੀ ਹੌਲੀ ਸੇਕ ਕੇ। ਜੇ ਆਪਾਂ ਤਾਂ ਚੁੱਲ੍ਹੇ ਤੇ ਬਣਾਉਣੇ ਆ, ਫਿਰ ਕਈ ਵਾਰੀ ਜ਼ਿਆਦਾ ਅੱਗ ਹੋ ਜਾਂਦੀ ਹੈ, ਇੱਕਦਮ ਤੇਲ ਗਰਮ ਹੋ ਜਾਂਦਾ। ਇਸ ਤਰ੍ਹਾਂ ਨਾ ਆਪਾਂ ਇਹਦੇ ਵਿੱਚ ਐਂ ਚੱਕ ਕੇ ਦੇਖ ਲਾਂਗੇ ਵੀ ਕਲਰ ਚੇਂਜ ਹੋ ਗਿਆ ਇਹਨਾਂ ਦਾ। ਜ਼ਿਆਦੇ ਲਾਲ ਜੇ ਨਹੀਂ ਕਰਦੇ, ਹਲਕੇ ਜਿਹੇ ਬਰਾਊਨ ਜਿਹੇ ਹੋ ਗਏ ਜਦੋਂ, ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਪੰਜ ਸੱਤ ਮਿੰਟ ਤਾਂ ਜੀ ਲੱਗ ਹੀ ਜਾਂਦੇ ਆ। ਇਹ ਆਪਣੀ ਕੜਾਹੀ ਹੈ ਲੋਹੇ ਦੀ ਆ, ਭਾਰੇ ਤਲੇ ਵਾਲੀ ਕੜਾਹੀ ਆ। ਇਹ ਆਪਾਂ ਇਹੀ ਸਮਾਨ ਬਣਾਉਣ ਵਾਸਤੇ ਰੱਖੀ ਆ। ਇਸ ਤਰ੍ਹਾਂ ਨਾ ਦੂਸਰਾ ਪੂਰ ਵੀ ਆਪਣਾ ਪੱਕ ਗਿਆ। ਇਸ ਤਰ੍ਹਾਂ ਹਲਕੇ ਬਰਾਊਨ ਜਿਹੇ ਕਰਕੇ ਕੱਢਾਂਗੇ ਆਪਾਂ। ਆ ਦੇਖ ਸਕਦੇ ਹੋ ਜੀ, ਸ਼ੱਕਰਪਾਰੇ ਆਪਾਂ ਫਰਾਈ ਕਰ ਲਏ ਤੇਲ ਦੇ ਵਿੱਚ, ਇਸ ਤਰ੍ਹਾਂ ਦੇ ਬਣ ਗਏ। ਆ ਵੇਖੋ, ਖੜਕਾ ਕਰਦੇ ਨਾ, ਕੜ ਕੜ ਕਰਦੇ ਬਹੁਤ ਸੋਹਣੇ ਬਣੇ ਆ। ਇਹਨਾਂ ਨੂੰ ਆਪਾਂ ਹੁਣ ਠੰਡੇ ਹੋਣ ਲਈ ਰੱਖ ਦਿੰਨੇ ਆ। ਹੁਣ ਆਪਾਂ ਇਹਨਾਂ ਦੇ ਵਿੱਚ ਜਿਹੜਾ ਗੁੜ ਦੀ ਬਣਾਉਣੀ ਹੈ ਚਾਸ਼ਨੀ, ਉਹ ਤਿਆਰ ਕਰਦੇ ਆ। ਆਪਾਂ ਗੁੜ ਦੀ ਚਾਸ਼ਨੀ ਬਣਾਉਣ ਵਾਸਤੇ ਜੀ, ਚਾਸ਼ਨੀ ਨਹੀਂ ਬਣਾਉਣੀ, ਬਸ ਥੋੜਾ ਜਿਹਾ ਮੈਲਟ ਹੀ ਕਰਨਾ। ਕੜਾਹੀ ਆਪਾਂ ਰੱਖ ਲਈ ਗੈਸ ਤੇ, ਤੇ ਇਹਦੇ ਵਿੱਚ ਪਾ ਦਿੰਨੇ ਆ ਗੁੜ। ਜਿਹੜਾ ਆਪਾਂ ਢਾਈ ਸੌ ਗ੍ਰਾਮ ਗੁੜ ਸੀ, ਅੱਧਾ ਕਿਲੋ ਆਪਣਾ ਮੈਦਾ ਸੀ, ਤੇ ਪਾ ਦਿੰਨੇ ਆ ਇਹਦੇ ਵਿੱਚ। ਹੁਣ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਥੋੜਾ ਜਿਹਾ ਪਾਵਾਂਗੇ, ਬਸ ਤਿੰਨ ਚਾਰ ਚਮਚੇ ਪਾਣੀ ਦੇ ਪਾਵਾਂਗੇ। ਗੈਸ ਜਗਾ ਲੈਣੇ ਆਪਾਂ, ਇਹਨੂੰ ਮੈਲਟ ਹੀ ਕਰਨਾ ਬਸ, ਸੇਕਣਾ ਹੋ ਜਾਊਗਾ। ਢਿੱਲਾ ਜਿਹਾ ਗੁੜ ਸੀ, ਆਪਾਂ ਪਿਘਲਾ ਕੇ ਇਹਨੂੰ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ, ਗੁੜ ਆਪਣਾ ਮੈਲਟ ਹੋ ਜਾਊਗਾ। ਇਹਦੀ ਆਪਾਂ ਇੱਕ ਵਧੀਆ ਤਾਰ ਦੀ ਚਾਸ਼ਨੀ ਬਣਾਉਣੀ ਹੈ ਵੀ ਜਿਵੇਂ ਇਸ ਤਰ੍ਹਾਂ ਤਾਰ ਆਉਣ ਲੱਗ ਜੇ ਇਹਦੇ ਵਿੱਚ ਜਦੋਂ, ਉਦੋਂ ਆਪਾਂ ਇਹਨੂੰ ਬੰਦ ਕਰਾਂਗੇ ਗੈਸ ਨੂੰ। ਓਨਾ ਚਿਰ ਇਸ ਤਰ੍ਹਾਂ ਹਿਲਾਈ ਚੱਲਾਂਗੇ। ਇਹਦੇ ਵਿੱਚ ਆ ਜਿਹੜੀ ਸੌਂਫ ਆ, ਇਹ ਵੀ ਆਪਾਂ ਪਾ ਦਾਂਗੇ। ਆ ਦੇਖ ਸਕਦੇ ਹੋ ਨੇੜੇ ਤੋਂ ਤੁਸੀਂ, ਇਸ ਤਰ੍ਹਾਂ ਦਾ ਆਪਣਾ ਘੋਲ ਬਣ ਗਿਆ। ਇਸ ਤਰ੍ਹਾਂ ਹਿਲਾਉਂਦੇ ਰਹਿਣਾ ਬਸ, ਇਹਨੂੰ ਹਿਲਾਉਣਾ ਨਹੀਂ ਛੱਡਣਾ।
ਇਸ ਤਰ੍ਹਾਂ ਦੇਖ ਲਓ ਜੀ ਤੁਸੀਂ, ਆਪਣੀ ਚਾਹਣੀ ਹੈ ਜਿਹੜੀ ਉਹ ਪੱਕਣ ਲੱਗ ਗਈ, ਬਿਲਕੁਲ ਸਮਝੋ ਨੇੜੇ ਹੀ ਆ ਬਣਨ ਦੇ। ਇਹਨੂੰ ਆਪਾਂ ਇਸ ਤਰ੍ਹਾਂ ਚੈੱਕ ਕਰਕੇ ਦੇਖ ਲੈਂਦੇ ਹਾਂ। ਆਵੇ ਹਲਕੀ ਜਿਹੀ ਤਾਰ ਬਣਨ ਲੱਗ ਗਈ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਇੱਕ ਵਾਰੀ ਥੋੜਾ ਜਿਹਾ ਘੱਟ ਕਰ ਦਿੰਨੇ ਆ, ਫਿਰ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਸ਼ੱਕਰਪਾਰੇ। ਸ਼ੱਕਰਪਾਰੇ ਪਾ ਕੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਸਾਰਾ ਜਿਹੜਾ ਗੁੜ ਆਪਣਾ ਇਹਨਾਂ ਦੇ ਨਾਲ ਲੱਗ ਜੇ। ਹਿਲਾਉਂਦੇ ਰਹਿਣਾ ਜੀ, ਹਿਲਾਉਣੋਂ ਨਹੀਂ ਹਟਣਾਗਾ। ਜੇ ਆਪਾਂ ਹਿਲਾਉਣੋਂ ਹਟ ਗਏ, ਫਿਰ ਆਪਣਾ ਇਹ ਜਿਹੜਾ ਗੁੜ ਆ ਇਹ ਨਾਲ ਹੀ ਚਿਪਕ ਜੂਗਾ ਤੇ ਨਾਲ ਇਹ ਜਿਹੜੇ ਆਪਣੇ ਸ਼ੱਕਰਪਾਰੇ ਇਹ ਇੱਕ ਦੂਸਰੇ ਨਾਲ ਚਿਪਕ ਜਾਣਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾਈ ਚੱਲਾਂਗੇ। ਜਿਹੜਾ ਸਾਰਾ ਸਾਰਾ ਗੁੜ ਆ, ਗੁੜ ਵਾਲੀ ਚਾਸ਼ਨੀ ਆ ਤੇ ਆਪਣੇ ਸ਼ੱਕਰਪਾਰਿਆਂ ਦੇ ਨਾਲ ਲੱਗ ਜੂਗੀ। ਬਿਲਕੁਲ ਹਲਵਾਈ ਸਟਾਈਲ, ਜਿਵੇਂ ਜੀ ਹਲਵਾਈ ਬਣਵਾਉਂਦੇ ਆ ਬਣਾਉਂਦੇ ਆ ਵਿਆਹਾਂ ਦੇ ਵਿੱਚ, ਉਹ ਵਾਲੇ ਸ਼ੱਕਰਪਾਰੇ ਆਪਣੇ ਬਣ ਕੇ ਜੀ ਤਿਆਰ ਹੋ ਜਾਣਗੇ। ਹੁਣ ਆਪਾਂ ਨਾ ਗੈਸ ਕਰ ਦਾਂਗੇ ਬੰਦ ਤੇ ਪਰ ਇਹਨੂੰ ਹਿਲਾਉਂਦੇ ਰਹਿਣਾ, ਹਿਲਾਉਣੋਂ ਨਹੀਂ ਹਟਣਾਗਾ। ਹੁਣ ਗੈਸ ਕਰ ਦਿੱਤਾ ਬੰਦ ਤੇ ਇਹਨਾਂ ਨੂੰ ਇਸ ਤਰ੍ਹਾਂ ਨਾ ਹਿਲਾਈ ਜਾਵਾਂਗੇ। ਹੁਣ ਆਪਾਂ ਗੈਸ ਤੋਂ ਥੱਲੇ ਉਤਾਰ ਲੈਂਦੇ ਹਾਂ। ਆਪਾਂ ਨਾ ਹੁਣ ਸ਼ੱਕਰਪਾਰਿਆਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਿਆ, ਟਰੇ ਦੇ ਵਿੱਚ ਰੱਖ ਲਿਆ ਇਸ ਤਰ੍ਹਾਂ, ਤੇ ਇਹਨੂੰ ਨਾ ਐਂ ਕੱਲਾ ਕੱਲਾ ਕਰ ਦਾਂਗੇ। ਹੁਣ ਤਾਂ ਜਦੋਂ ਗਰਮ ਗਰਮ ਹੈਗੇ ਜੀ ਤੇ ਇਸ ਤਰ੍ਹਾਂ ਇੱਕ ਦੂਜੇ ਦੇ ਨਾਲੋਂ ਲਹਿ ਜਾਣਗੇ। ਜੇ ਫਿਰ ਠੰਡੇ ਹੋ ਗਏ ਨਾ, ਫਿਰ ਇਹਨਾਂ ਨੇ ਇੱਕ ਦੂਜੇ ਦੇ ਦੂਸਰੇ ਦੇ ਨਾਲ ਹੀ ਚੁੰਬੜ ਜਾਣਾ, ਫਿਰ ਲਹਿਣਾ ਨਹੀਂਗਾ। ਠੀਕ ਹੈ ਜੀ।
ਆ ਦੇਖੋ ਜੀ, ਆਪਣਾ ਹਲਵਾਈ ਸਟਾਈਲ ਸ਼ੱਕਰਪਾਰਾ ਬਣ ਕੇ ਤਿਆਰ ਆ। ਤੁਸੀਂ ਦੇਖ ਕੇ ਦੱਸਣਾ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਮੇਰੀ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਆਪਣੇ ਨੂੰ। ਜਿਸ ਤਰ੍ਹਾਂ ਆਪਣੇ ਦੂਸਰੇ ਚੈਨਲ ਨੂੰ ਤੁਸੀਂ ਪਿਆਰ ਦੇ ਰਹੇ ਹੋ, ਜਸਪ੍ਰੀਤ ਪੰਜਾਬੀ ਬੁਟੀਕ ਵਾਲੇ ਨੂੰ, ਇਸ ਚੈਨਲ ਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਦਿਓ ਜੀ। ਦੇਖ ਸਕਦੇ ਹੋ ਜੀ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਇਆ। ਘਰ ਦੇ ਵਿੱਚ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਇਹਨਾਂ ਨੂੰ ਇੱਕ ਮਹੀਨਾ ਭਰ ਲਈ ਸਟੋਰ ਕਰਕੇ ਡੱਬੇ 'ਚ ਰੱਖ ਸਕਦੇ ਹੋ। ਜਦੋਂ ਮਰਜ਼ੀ ਤੁਸੀਂ ਦਿਲ ਕਰੇ ਚਾਹ ਨਾਲ ਖਾ ਸਕਦੇ ਹੋ। ਤੇ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੇਖੋ ਜੀ, ਇਸ ਤਰ੍ਹਾਂ ਆਪਣੀ ਸੌਂਫ ਦੇ ਦਾਣੇ ਜਿਹੜੇ ਉਹ ਵੀ ਇਹਦੇ ਨਾਲ ਚਿਪਕ ਗਏ। ਠੀਕ ਹੈ ਜੀ।